ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਮਾਹਿ ਦੀਨਾ, ਅੰਮ੍ਰਿਤ ਨਾਮ ਹਿਰਦੈ ਮਾਹਿ ਦੀਨਾ, ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ।
ਵਰਿੰਦਰ, ਬਾਬਾ ਜੀ ਨੂੰ ਕਹਿੰਦੀ, ਮੈਨੂੰ ਉਹ ਕਹਿੰਦੇ ਅਸੀਂ ਤਾਂ ਪੈਸੇ ਲੈ ਕੇ ਜਾਵਾਂਗੇ ਜੀ। ਗੁਰਪਿਆਰ ਹੀ ਕਹਿੰਦਾ, ਗੁਰਪਿਆਰ ਹੀ ਕਹਿੰਦਾ ਜ਼ਿਆਦਾ ਰਾਜ ਤਾਂ ਫਿਰ ਚੁੱਪ ਹੀ ਹੈ। ਕਹਿੰਦਾ ਮੇਰਾ ਆਧਾਰ ਤੇ ਦੇਖ ਲਈ ਵੀ ਬਾਬਾ ਜੀ ਕਹਿੰਦੇ ਸਾਨੂੰ ਕੀ ਪਤਾ ਲੱਗ ਗਿਆ ਯਾਰ।
ਨਿਵਰੈ ਦੂਤ
ਵੀ ਬਾਬਾ ਜੀ ਕਹਿ ਦੇ ਤੇ ਉਹਨਾਂ ਦੇ ਫਿਰ ਦੇਣੇ ਪੈਣਗੇ ਜੀ, ਕਹਿ ਆ ਤੂੰ ਅੱਗੇ ਅਸੀਂ ਤਾਂ ਕਹਿੰਦੇ ਨਾ ਭੈੜਾ ਲੱਗਦਾ ਬਾਈ ਕਰੀ ਜਾਂਦਾ ਇੱਥੇ।
ਨਿਵਰੈ ਦੂਤ
ਹੁਣ ਬਾਬਾ ਨੂੰ ਕੀ ਕਹਿੰਦੇ ਵੀ ਜੀ ਗੁਰਪਿਆਰ ਕਹਿੰਦਾ ਮੈਂ ਤਾਂ ਜੀ ਲੈ ਕੇ ਜਾਊਂਗਾ, ਮੈਂ ਜਾਣਾ ਲੇਟ ਆ ਕਹਿੰਦਾ।
ਗੁਰ ਪੂਰੇ ਕਾ ਜਪਿਆ ਜਾਪ, ਗੁਰ ਪੂਰੇ ਕਾ ਜਪਿਆ ਜਾਪ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਕਹਾ ਕਰੇ ਕੋਈ ਵਿਚਾਰਾ, ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ, ਪ੍ਰਭ ਮੇਰੇ ਕਾ ਬੜ ਪ੍ਰਤਾਪ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਸਿਮਰ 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 ਸੁਖ ਪਾਇਆ, ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ, ਚਰਨ ਕਮਲ ਰਖ ਮਨ ਮਾਹੀ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਤਾ ਕੀ ਸ਼ਰਨ ਪਰਿਓ ਨਾਨਕ ਦਾਸ, ਤਾ ਕੀ ਸ਼ਰਨ ਪਰਿਓ ਨਾਨਕ ਦਾਸ, ਜਾ ਤੇ ਉਪਰ ਕੋ ਨਾਹੀ, ਜਾ ਤੇ ਉਪਰ ਕੋ ਨਾਹੀ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਰਾਖ ਲਈ, ਰਾਖ ਲਈ, ਰਾਖ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Very good, very good. ਇਕੱਠੋ ਇਕੱਠੇ ਕਰੋ ਸਾਰੇ। ਕਾਨੇ ਵਾਲੇ ਦੇ ਬੱਚੇ ਸੀ। ਮੀਰੀ ਪੀਰੀ ਅਕੈਡਮੀ, ਮੀਰੀ ਪੀਰੀ ਅਕੈਡਮੀ ਕਾਹਨੇਵਾਲਾ ਤੋਂ ਬੱਚਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸਾਡਾ ਮਾਣ ਨਾਲ ਸਿਰ ਉੱਚਾ ਹੋਣਾ ਚਾਹੀਦਾ ਕਿ ਸਾਡੀ ਪਨੀਰੀ ਗੁਰੂ ਪਾਤਸ਼ਾਹ ਦੇ ਮਾਰਗ ਤੇ ਤੁਰਨ ਦਾ ਸੰਕਲਪ ਧਾਰ ਚੁੱਕੀ ਹੈ। ਇਹਨਾਂ ਅਕੈਡਮੀਆਂ ਦੇ ਵਿੱਚੋਂ, ਇਹਨਾਂ ਸੰਸਥਾਵਾਂ ਦੇ ਵਿੱਚੋਂ ਕੌਮ ਦੇ ਮਹਾਨ ਰਾਗੀ, ਮਹਾਨ ਪ੍ਰਚਾਰਕ ਪੈਦਾ ਹੋ ਰਹੇ ਨੇ। ਦੁਨੀਆ ਦੀਆਂ ਕਾਲੀਆਂ ਤਾਕਤਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਜਿੰਦਾ ਗੁਰਾਂ ਦੇ ਨਾਂ ਤੇ। ਸੋ ਆਪਾਂ ਸਾਰੇ ਬਿਰਤੀ ਬਣਾ ਕੇ ਬੈਠੀਏ ਕਿ ਸਾਡੇ ਬੱਚਿਆਂ ਨੂੰ ਅਸੀਂ ਬਦੀਆਂ ਬੁਰਾਈਆਂ ਦੇ ਵਿੱਚ ਖਚਤ ਨਹੀਂ ਹੋਣ ਦੇਣਾ, ਗੁਰਬਾਣੀ ਨਾਲ ਜੋੜਨਾ। ਬਾਬਾ ਬਲਜੀਤ ਸਿੰਘ ਜੀ ਫੱਕਰ ਸਾਹਿਬ ਸਾਡੇ ਕੋਲ ਸਟੇਜ ਤੇ ਸੁਭਾਏਮਾਨ ਨੇ ਜੀ, ਹਾਰਦਿਕ ਜੀ ਆਇਆਂ, ਸਵਾਗਤ ਹੈ। ਕਮਾਣਾ ਪਿੰਡ ਦੀ ਸੰਗਤ ਉਹ ਵੀ ਇੱਥੇ ਹਾਜ਼ਰੀ ਲਵਾ ਰਹੀ ਆ, ਪੁੱਜੇ ਨੇ ਹਰਿਆਣਾ ਦੇ ਵਿੱਚੋਂ ਦੂਰੋਂ, ਉਹਨਾਂ ਨੂੰ ਵੀ ਹਾਰਦਿਕ ਜੀ ਆਇਆਂ। ਤੇ ਸਾਡੇ ਪ੍ਰੈਸ ਵਾਲੇ ਲਾਈਨ ਦੇ ਵਿੱਚੋਂ ਕਾਕਾ ਧਰਮਿੰਦਰ ਘਾਰੂ ਜੀ ਦਮਦਮਾ ਸਾਹਿਬ ਤੋਂ ਰਹਿੰਦੇ ਨੇ, ਉਹ ਵੀ ਇੱਥੇ ਪੁੱਜੇ ਨੇ, ਉਹਨਾਂ ਦਾ ਵੀ ਹਾਰਦਿਕ ਸਵਾਗਤ ਹੈ। ਹੁਣ ਬੇਨਤੀ ਕਰੀਏ ਬੀਬਾ ਬਲਜੀਤ ਕੌਰ ਕੌੜੀਵਾਲਾ ਤੋਂ ਪ੍ਰੋਫੈਸਰ ਨੇ ਜੋ ਅਕੈਡਮੀ ਦੇ, ਅਕਾਲ ਅਕੈਡਮੀ ਦੇ, ਉਹਨਾਂ ਦਾ ਬੱਚਾ ਇਹ ਕਵਿਤਾ ਗਾਇਨ ਕਰੇਗਾ। ਉਸ ਤੋਂ ਪਿੱਛੇ ਬਾਬਾ ਰਾਜਵਿੰਦਰ ਸਿੰਘ ਜੀ ਘਰਾਣਾ ਤਿਆਰ ਰਹਿਣ। ਅੱਛਾ, ਮੇਰੇ ਕੋਲ ਨਾਮ ਉਹਨਾਂ ਦਾ ਪਹਿਲਾਂ ਲਿਖਿਆ ਸੀ।
ਬਾਬਾ ਜੀ ਨੂੰ ਸਮਾਂ ਦੇ।
ਇਹ ਤੋਂ ਬਾਅਦ ਬਾਬਾ ਜੀ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਿੰਦਰਪਾਲ ਸਿੰਘ ਹੈ। ਸੰਤ ਬਾਬਾ ਮਹਾਰਾਜ ਸੰਤ ਅਤਰ ਸਿੰਘ ਜੀ ਦੀ ਚੱਲ ਰਹੀ ਅਕੈਡਮੀ ਅਕਾਲ ਅਕੈਡਮੀ ਕੋੜੀਵਾੜਾ ਵਿੱਚ ਛੇਵੀਂ ਜਮਾਤ ਵਿਖੇ ਮੈਂ ਪੜ੍ਹਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੀ ਮਾਤਾ ਰੂਹ ਸਿੰਘ ਦੀ, ਸੁਣ ਲੈ ਗੱਲ ਮੇਰੀ ਵੇ, ਤੇਰੇ ਤੇ ਜਾਫੀ ਮੈਨੂੰ ਕਹਿਰ ਹਨੇਰੀ ਵੇ। ਝੂਠਾ ਸੰਸਾਰ ਪੁੱਤਰ ਤਨ ਖਾਖ ਦੀ ਢੇਰੀ ਵੇ। ਦੁੱਖ ਸੁੱਖ ਹਨ ਤਨ ਦੇ ਕੱਪੜੇ, ਸ਼ੁਕਰ ਮਨਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ। ਛਕਿਆ ਹੈ ਘੋਲ ਖੰਡੇ ਦਾ, ਪੁੱਤਰ ਹਾਂ ਮਾਤਾ ਤੇਰਾ, ਸ਼ੇਰ ਨਹੀਂ ਜਾਇਆ ਮੈਂ। ਦੁੱਖਾਂ ਵਿੱਚ ਪਾਦੜ ਝੂਠਾ ਅੱਗੇ ਅਜਮਾਇਆ ਮੈਂ। ਚੱਲ ਕੇ ਤਕਲੀਫਾਂ ਸਿਰ ਤੇ ਬਾਣੀ ਨਿਤ ਗਾਵਾਂਗਾ, ਚੁੰਘਿਆ ਹੈ ਸ਼ੀਰ ਦਾ ਦਾਗ ਨਾ ਲਾਵਾਂਗਾ, ਛਕਿਆ ਹੈ ਪੌਲ ਖੰਡੇ ਦਾ। ਦੱਸੀ ਨਾ ਖਬਰ ਸਿੰਘਾਂ ਦੇ ਅਸਲੀ ਟਿਕਾਣੇ ਦੀ, ਰੱਖਣੀ ਐ ਲਾਜ ਮਦੜਿਆ ਸਤਿਗੁਰ ਦੇ ਬਾਣੇ ਦੀ। ਮੰਨ ਲਓ ਕੁਛ ਵੱਡੀ ਲਾਉਣੀ ਸਤਿਗੁਰ ਦੇ ਭਾਣੇ ਦੀ, ਬੇਸ਼ੱਕ ਸਿਰ ਦੇਣਾ ਪੈ ਜੇ ਧਰਮ ਨਿਭਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ, ਸਿੰਘ ਹੈ ਦਸ਼ਮੇਸ਼ ਪਿਤਾ ਦਾ, ਢੋਲ ਨਾ ਜਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ, ਰੱਖੀ ਨੀ ਧਰਮ ਨੇ ਤਵੀਆਂ ਤੇ ਬਹਿ ਕੇ ਤੇ ਦੱਸਿਆ ਧਰਮ ਪਾਲਣਾ, ਤਵੀਆਂ ਤੇ ਬਹਿ ਕੇ ਤੇ ਕੋਈ ਤਾਂ ਅਮਰ ਅਮਰੀਏ ਕਸ਼ਟਾਂ ਵਿੱਚ ਪੈ ਗਏ ਤੇ ਮੱਖਣਾ ਨਾਲ ਪਾਲੀ ਤੇਰੀ ਹੱਸ ਕੇ ਜਮਾਵਾਂਗਾ। ਛਕਿਆ ਪੌਲ ਖੰਡੇ ਦਾ, ਦਾਗ ਨਾ ਲਾਵਾਂਗਾ। ਛਕਿਆ ਪੌਲ ਖੰਡੇ ਦਾ, ਸਿੰਘਾਂ ਦੇ ਦੁਸ਼ਮਣ ਪੱਕਾ ਜਗਰੀਆ ਖਾਨ ਹੈ, ਛੱਡਣੇ ਨੀ ਸਿੰਘ ਜਿਆਵੇ ਕਹਿੰਦਾ ਬੇਈਮਾਨ ਹੈ। ਉਸ ਦੇ ਕੋਲ ਜਾ ਕੇ ਮੁਸ਼ਕਲ ਬਚਣੀ ਪੁੱਤ ਜਾਣ ਹੈ, ਬੰਦ ਬੰਦ ਕਟਵਾਉਣਾ ਪੈ ਜੇ ਧਰਮ ਨਿਭਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਢੋਲ ਨਾ ਜਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸੰਤ ਮਹਾਰਾਜ ਅਤਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਲੋੜੀਆਂ ਫੌਜਾਂ ਦੇ ਮਾਲਕਾ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਵਰਤਿਆ।
ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ ਦਾ ਕੌੜੀਵਾੜਾ ਅਕੈਡਮੀ ਦੇ ਬੱਚੇ ਦਾ ਕਵਿਤਾ ਬੋਲਣ ਤੇ ਧੰਨਵਾਦ ਹੈ। ਮੈਂ ਫਿਰ ਬੇਨਤੀ ਕਰਾਂ ਕਿ ਸਟੇਜ ਸਕੱਤਰ ਦੀ ਜ਼ਿੰਮੇਵਾਰੀ ਨੂੰ ਸੰਕਟਾਂ 'ਚ ਨਾ ਡਾਲੋ, ਤੁਸੀਂ ਵੀ ਜ਼ਿੰਮੇਵਾਰ ਹੋ ਸਾਰੇ। ਇਹਨਾਂ ਬੱਚਿਆਂ ਨੂੰ ਆਪਾਂ ਮਾਹੌਲ ਦਈਏ ਪਰਿਵਾਰਾਂ ਦੇ ਅੰਦਰ ਤਾਂ ਕਿ ਵੱਧ ਫੁੱਲ ਸਕਣ। ਸਾਡੇ ਬੱਚਿਆਂ ਨੂੰ ਜਦੋਂ ਅਸੀਂ ਟੀਕਾ ਲਾ ਦਿੰਦੇ ਨਾ ਗੁਰਮਤਿ ਦਾ, ਸਮਾਜ ਦੇ ਵਿੱਚ ਉਹਨਾਂ ਨੂੰ ਰਿਸਪੌਂਸ ਨਹੀਂ ਮਿਲਦਾ। ਆਪਾਂ ਮਾਹੌਲ ਐਸਾ ਸਿਰਜੀਏ ਕਿ ਜਿਹੜਾ ਬੱਚਾ ਇਸ ਰਾਹ ਤੇ ਤੁਰਦਾ, ਉਹ ਬੇਫਿਕਰ ਹੋ ਕੇ ਮੰਜ਼ਿਲਾਂ ਵਾਲੇ ਪਾਸੇ ਨੂੰ ਵਧੇ, ਅਸੀਂ ਹੌਸਲਾ ਅਫਜ਼ਾਈ ਕਰਦੇ ਰਹੀਏ। ਇਥੋਂ ਨਾਲ ਹੀ ਹੁਕਮ ਆ ਗਿਆ, ਕਹਿੰਦੇ ਇੱਕ ਬੱਚਾ ਹੋਰ ਹੈ ਜੀ, ਉਹਨੂੰ ਵੀ ਮੈਂ ਬੇਨਤੀ ਕਰਨਾ ਕਿ ਕਾਕਾ ਤੁਸੀਂ ਅੱਧੀ ਕੁ ਕਵਿਤਾ ਬੋਲ ਕੇ ਨਾ, ਕਿਉਂਕਿ ਇੱਕ ਦਾ ਹੀ ਸਮਾਂ ਸੀ ਸਾਡੇ ਕੋਲੇ, ਤੇ ਬੇਟੇ ਤੁਸੀਂ ਵੀ ਆਪਦਾ ਹਾਜ਼ਰੀ ਲਵਾ ਲਓ। ਉਸ ਤੋਂ ਪਿੱਛੇ ਰਾਜਵਿੰਦਰ ਸਿੰਘ ਜੀ ਤਿਆਰ ਨੇ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਾਰਦੀਪ ਸਿੰਘ ਹੈ। ਮੈਂ ਅਕਾਲ ਅਕੈਡਮੀ ਕੌੜੀਵਾੜਾ ਬਾਬਾ ਜੀ ਬਾਬਾ ਅਰਤ ਸਿੰਘ ਜੀ ਦੀ ਅਕੈਡਮੀ ਵਿੱਚ ਤੀਸਰੀ ਜਮਾਤ ਵਿਖੇ ਪੜ੍ਹਦਾ ਹਾਂ। ਅੱਜ ਮੈਂ ਆਪ ਜੀ ਦੇ ਸਾਹਮਣੇ ਕਵਿਸ਼ਰੀ ਪੇਸ਼ ਕਰਨ ਜਾ ਰਿਹਾ ਹਾਂ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੀਰਾ ਵਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ, ਨਿਰਵੈਰ ਹੋਏ ਮਾਣਸ ਤਾਂ ਸਾਧੂ ਅਖਵਾਉਂਦਾ ਹੈ। ਨਿਰਵੈਰ ਹੋਏ ਮਾਣਸ ਤਾਂ ਸਾਧੂ ਅਖਵਾਉਂਦਾ ਹੈ। ਜਿਨ ਜਪਿਆ ਪ੍ਰਭ ਆਪਣਾ, ਉਹੀਓ ਰੋਸ਼ਨ ਮਾਨੇ ਦੀ। ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਹੀਰਾ ਵਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ, ਨਿਰਵੈਰ ਹੋਏ ਮਾਣਸ ਤਾਂ ਸਾਧੂ ਅਖਵਾਉਂਦਾ ਹੈ। ਜਿਨ ਜਪਿਆ ਪ੍ਰਭ ਆਪਣਾ, ਉਹੀਓ ਰੋਸ਼ਨ ਮਾਨੇ ਦੀ। ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਦੇ ਨਾ ਜਾਵੇ ਬ੍ਰਹਮ ਗਿਆਨੀ ਦੀ। ਆਪਣੇ ਸਮੁੰਦ ਸਿਆਹੀ ਤੇ ਲੱਖ ਕਲਮਾਂ ਕੱਢਦੀ ਏ। ਉਹ ਬੜੇ ਸਮੁੰਦ ਸਿਆਹੀ ਤੇ ਲੱਖ ਕਲਮਾਂ ਕੱਢਦੀ ਏ। ਸਰਬ ਸ੍ਰੇਸ਼ਟ ਗ੍ਰੰਥਾਂ ਨੂੰ ਲਾ ਗੋਟਾ ਪੜ੍ਹਦੀ ਏ। ਸਰਬ ਸ੍ਰੇਸ਼ਟ ਗ੍ਰੰਥਾਂ ਨੂੰ ਲਾ ਗੋਟਾ ਪੜ੍ਹਦੀ ਏ। ਉਪਮਾ ਹੋਣੀ ਸਕਦੀ ਕੀ ਰਸ ਭਰੀ ਕਹਾਣੀ ਦੀ, ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਉਹ ਪਿੰਡ ਦੇਵੇ ਜੁਗ ਜਾਣੂ ਜੀਵਨ ਸਥਰਾਂ ਨੂੰ, ਅੰਮ੍ਰਿਤ ਛਿੜਕ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ। ਅੰਮ੍ਰਿਤ ਛਿੜਕ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ। ਲੋੜ ਖਬਰ ਕੋਈ ਪਾਵੇ ਕੀ ਬਿਜਲੀ ਅਸਮਾਨੀ ਦੀ, ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਆ ਮਾਇਆ ਦਾਸੀ ਹੋ ਕੇ ਦਰ ਤੇ ਝਾੜੂ ਕੱਢਦੀ ਏ। ਮਾਇਆ ਦਾਸੀ ਹੋ ਕੇ ਦਰ ਤੇ ਝਾੜੂ ਕੱਢਦੀ ਏ। ਸਰਬ ਸ੍ਰਿਸ਼ਟ ਗ੍ਰੰਥਾਂ ਨੂੰ ਲਾ ਗੋਟਾ ਪੜ੍ਹਦੀ ਏ। ਸਰਬ ਸ੍ਰੇਸ਼ਟ ਗ੍ਰੰਥਾਂ ਨੂੰ ਲਾ ਗੋਟਾ ਪੜ੍ਹਦੀ ਏ। ਓਏ ਉਪਮਾ ਹੋਣੀ ਸਕਦੀ ਕੀ ਰਸ ਭਰੀ ਕਹਾਣੀ ਦੀ, ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਦੇ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਮਹਿਮਾ ਬ੍ਰਹਮ ਗਿਆਨੀ ਦੀ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌੜੀਵਾੜਾ ਅਕੈਡਮੀ ਦੇ ਬੱਚੇ ਦਾ ਬਹੁਤ ਬਹੁਤ ਧੰਨਵਾਦ ਹੈ ਸਟੇਜ ਵੱਲੋਂ। ਇਹਦੀ ਸੇਵਾ ਭੇਟਾ ਇੱਕ ਬੰਦਾ ਚੱਕ ਕੇ ਬੱਚੇ ਨੂੰ ਦੇ ਦਿਓ ਜੀ। ਘਰਾਂਗਣਾ ਸਾਹਿਬ, ਪੰਜ ਕੁ ਮਿੰਟ ਮੈਂ ਤੁਹਾਡੇ ਲੈਣੇ ਚਾਹੁੰਦਾ ਜੀ, ਮਜਬੂਰੀ ਹੈ ਕਿਉਂਕਿ ਫੱਕਰ ਸਾਹਿਬ, ਬਲਜੀਤ ਸਿੰਘ ਫੱਕਰ ਸਾਹਿਬ ਕਹਿੰਦੇ ਉਹਨਾਂ ਦਾ ਕੋਈ ਬਹੁਤ ਜ਼ਰੂਰੀ ਕਿਸੇ ਰੁਝੇਵੇਂ ਦੇ ਵਿੱਚ ਜਾਣਾ ਹੈ। ਉਹ ਪੰਜ ਕੁ ਮਿੰਟ ਸਟੇਜ ਦੇ ਉੱਤੇ ਆ ਕੇ ਬਾਬਾ ਜੀ ਬਹਿ ਕੇ ਬੋਲੋਗੇ ਜਾਂ ਖੜ੍ਹ ਕੇ, ਤੁਸੀਂ ਦੇਖੋ, ਤੁਸੀਂ ਵੀ ਲਾ ਲਓ। ਉਹ ਤੋਂ ਬਾਅਦ ਫਿਰ ਇਹ ਸਾਡਾ ਤਾਂ ਖੁੱਲ੍ਹਾ ਸਮਾਂ ਹੁੰਦਾ ਜੀ। ਪੰਧੇਰ ਸਾਹਿਬ ਨੂੰ ਅਸੀਂ ਸੁਣਨਾ ਸਾਰਿਆਂ ਨੇ, ਕਿਉਂਕਿ ਅੱਜ ਦੇ ਹਾਲਾਤਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹ ਪਾ ਰਹੇ ਨੇ। ਉਹਨਾਂ ਨੂੰ ਮੇਰੇ ਕੋਲ ਜਿਹੜਾ ਸਮਾਂ ਲਿਖਾਇਆ ਸੀ ਕਿ ਬਾਕੀ ਸਭ ਨੂੰ ਭੁਗਤਾ ਕੇ ਬਾਅਦ 'ਚ ਖੁੱਲ੍ਹਾ।